ਆਉਣਾ ਦਿਨ, ਫਿਰ ਡਰ ਕਾਹਦਾ? ਸਾਹਿਬਜ਼ਾਦਿਆਂ ਨੂੰ ਇਹੋ ਹੀ ਸੂਬਾ ਕਹਿੰਦਾ, ਕਹਿੰਦਾ ਕਿਹੜੀ ਮਿੱਟੀ ਦੇ ਬਣੇ। 9-7 ਸਾਲ ਦੀ ਉਮਰ ਹੈ, ਆਪਣੀ ਬੇਗਮ ਨੂੰ ਕਹਿੰਦਾ ਜੈਕਾਰੇ ਛੱਡੀ ਜਾਂਦੇ ਈ। ਭੋਰਾ ਨਹੀਂ ਇਹਨਾਂ ਨੂੰ ਖੌਫ ਮੌਤ ਦਾ, ਕਹਿੰਦੇ ਚਿਣਦੇ ਕੰਧਾਂ 'ਚ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਤੇ ਖੱਫਣ ਨਹੀਂ ਪੈਣਾ। ਪੁੱਤ ਤੁਸੀਂ ਨਿੱਕੇ ਨਿੱਕੇ, ਤੁਹਾਡੇ ਭਰਾ ਸ਼ਹੀਦ ਹੋ ਗਏ, ਪਿਤਾ ਨੂੰ ਅਸੀਂ ਫੜ ਲਿਆ, ਤੁਹਾਡੀ ਦਾਦੀ ਵੀ ਗੁਲਾਮ, ਤੁਹਾਡਾ ਕੋਈ ਅੱਗਾ ਪਿੱਛਾ ਨਹੀਂ, ਤੁਹਾਡੀਆਂ ਅਸਥੀਆਂ ਨਹੀਂ ਕਿਸੇ ਚੁਗਣੀਆਂ, ਤੁਹਾਡੀਆਂ ਬੋਟੀਆਂ ਇੱਲਾਂ ਕਾਵਾਂ ਨੇ ਲੈ ਜਾਣੀਆਂ। ਤੇ ਪਤਾ ਅੱਗੋਂ ਕੀ ਕਹਿੰਦੇ ਬੇਗਮ ਨੂੰ ਸੂਬਾ ਸਰਹੰਦ ਕਹਿੰਦਾ, ਅੱਗੋਂ ਮੈਨੂੰ ਕਹਿੰਦੇ ਮਿੰਨਤੀ ਕਰ ਲਈਂ, ਜਿੰਨੀ ਉੱਚੀ ਸ਼ਹੀਦਾਂ ਦੀਆਂ ਬੋਟੀਆਂ ਜਾਣੀਆਂ, ਓਡੇ ਓਡੇ ਨਿਸ਼ਾਨ ਸਾਹਿਬ ਝੁੱਲਣੇ। ਅਸੀਂ ਉਹਨਾਂ ਰੂਹਾਂ ਦੇ ਬੱਚੇ ਆਂ। ਇੰਨੀ ਬੇਪਰਵਾਹੀ ਕਿੱਥੋਂ ਬੋਲਦੀ ਸੀ? ਕਿਉਂਕਿ ਅੰਦਰ ਕਰਤਾ ਪੁਰਖ ਸੀ। ਤੇ ਜਦੋਂ ਬੰਦਾ ਕਰਤੇ ਪੁਰਖ ਨੂੰ ਸਮਝਦਾ, ਨਿਰਭਉ ਹੋ ਜਾਂਦਾ, ਉਹਨੂੰ ਕਿਸੇ ਦਾ ਡਰ ਡੁਰ ਨਹੀਂ ਰਹਿੰਦਾ। ਤੇ ਜਦੋਂ ਬੰਦਾ ਨਿਰਭਉ ਹੁੰਦਾ, ਅਗਲੀ ਪੰਕਤੀ 'ਚ ਨਿਰਵੈਰ ਵੀ ਹੁੰਦਾ, ਕਿਸੇ ਨਾਲ ਵੈਰ ਵੀ ਨਹੀਂ ਰੱਖਦਾ। ਇੱਕ ਬੰਨੇ ਮਾਰ ਮਾਰ ਕੇ ਤੀਰ, 13 ਮੀਲ ਤੱਕ ਤੀਰ ਜਾਂਦਾ ਹਿਰਦੇ ਪਰੋਤੇ। ਤੇ ਜਦੋਂ ਫਿਰ ਗੱਲ ਵੈਰ ਦੀ ਆਈ, ਜਿਹੜੇ ਔਰੰਗਜ਼ੇਬ ਨੇ ਬਾਪੂ ਦੇ ਬੱਚਿਆਂ ਨੂੰ ਵਕਤ ਨੂੰ ਇੰਨਾ ਕੁ ਧੱਕਾ ਲਾਤਾ ਵੀ ਖੱਫਣ ਵੀ ਨਹੀਂ ਪਾ ਸਕੇ ਬਾਪੂ, ਉਹਦਾ ਪੁੱਤ ਸ਼ਹਿਜ਼ਾਦਾ ਮੁਅੱਜ਼ਮ ਜਦੋਂ ਆਇਆ ਮਹਾਰਾਜ ਦੇ ਘਰ, ਤੇ ਮੇਰੇ ਪਾਤਸ਼ਾਹ ਮਹਾਰਾਜ ਦੇ ਸਿੰਘ ਕਹਿੰਦੇ, ਇਹਨੂੰ ਮਾਰ ਦਈਏ? ਮਹਾਰਾਜ ਕਹਿੰਦੇ, ਨਹੀਂ, ਜੋ ਸ਼ਰਨ ਆਵੇ। ਜੇ ਅੱਜ ਵਾਲੇ ਹੁੰਦੇ ਤੇ ਰਗੜਤਾ ਸੀ ਬਹਾਦਰ ਸ਼ਾਹ।